ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਊਂ। ਸੁਰਿੰਦਰ ਸ਼ਿੰਦੇ ਵਾਲਾ ਹਾਲ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਆਪ ਜੀ ਦਾ ਗਾਇਕ ਦੀਪ ਸ਼ਿੰਦਾ, ਸ਼ਾਗਿਰਦ ਪੰਜਾਬੀ ਲੋਕ ਗਾਇਕ Surinder Shinda ਜੀ। ਸੋ ਮੈਂ ਆਪਣੇ ਕਲਾਕਾਰ ਭਾਈਚਾਰੇ ਅੱਗੇ, ਸੰਗੀਤ ਪ੍ਰੇਮੀਆਂ ਅੱਗੇ ਇੱਕ ਗੱਲ ਰੱਖਣੀ ਚਾਹੁੰਦਾ ਕਿ ਇੱਕ ਦੋ ਦਿਨ ਪਹਿਲਾਂ ਇੱਕ ਵੀਡੀਓ ਆਈ ਮੇਰੇ ਕੋਲ, ਉਹਦੇ ਵਿੱਚ ਗੀਤਾ ਜ਼ੈਲਦਾਰ ਕਲਾਕਾਰ ਨੇ ਸਟੇਜ ਤੇ ਕਿਹਾ ਕਿ ਮੈਂ ਗੀਤ ਇੱਕੋ ਹੀ ਗਾਊਂਗਾ, ਪਰ ਮੈਂ Surinder Shinda ਜੀ ਤਰ੍ਹਾਂ ਟਾਈਮ ਖਰਾਬ ਕਰੂੰਗਾ। ਪਰ ਮੈਨੂੰ ਇਹ ਦੇਖ ਕੇ ਬਹੁਤ ਦੁੱਖ ਲੱਗਾ ਦਿਲ ਨੂੰ, ਕਿਉਂਕਿ ਮੈਂ ਆਪਣੇ ਉਸਤਾਦ ਜੀ ਨੂੰ ਆਪਣੇ ਬਾਪ ਦਾ ਦਰਜਾ ਦਿੱਤਾ। ਮੇਰੇ ਫਾਦਰ ਸਾਹਿਬ ਵੀ ਇਸ ਦੁਨੀਆ ਤੋਂ ਛੱਡ ਕੇ ਚਲੇ ਗਏ ਮੈਨੂੰ। ਜਿੰਨਾ ਮੈਨੂੰ ਆਪਣੇ ਫਾਦਰ ਸਾਹਿਬ ਦਾ ਦੁੱਖ ਲੱਗਾ, ਉਨਾ ਹੀ ਮੈਨੂੰ ਆਪਣੇ ਉਸਤਾਦ ਜੀ ਦਾ ਦੁੱਖ ਲੱਗਾ। ਤੇ ਮੈਨੂੰ ਇਹ ਗੀਤੇ ਜ਼ੈਲਦਾਰ ਦੀ ਗੱਲ ਦਾ ਵੀ ਬੜਾ ਦੁੱਖ ਲੱਗਾ। ਮੈਂ ਗੀਤੇ ਨੂੰ ਪੁੱਛਣਾ ਚਾਹੁੰਦਾ ਵੀ ਗੀਤੇ ਯਾਰ, ਵੀ ਸ਼ਿੰਦਾ ਜੀ ਨੇ ਪੰਜਾਬੀ ਗਾਇਕੀ 'ਚ ਕੀ ਟਾਈਮ ਖਰਾਬ ਕੀਤਾ? ਉਹਨਾਂ ਨੇ ਚਾਲੀ ਬਤਾਲੀ ਸਾਲ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਐਡੇ ਐਡੇ ਵੱਡੇ ਉਹਨਾਂ ਨੇ ਗਾਣੇ ਦਿੱਤੇ, ਅਸੀਂ ਤੇ ਸੋਚ ਵੀ ਨਹੀਂ ਸਕਦੇ। ਕੋਈ ਉਹਨਾਂ ਦੀ ਗਾਇਕੀ ਦਾ ਤਾਂ ਕੋਈ ਸਾਨੀ ਹੈ ਨਹੀਂ। ਪਰ ਮੈਨੂੰ ਤੇਰੀ ਗੱਲ ਦਾ ਯਾਰ ਬੜਾ ਦੁੱਖ ਲੱਗਾ। ਤੂੰ ਫਿਰ ਵੀ ਆਪਣਾ ਬੰਦਾ, ਤੂੰ ਮੇਰੇ ਇਲਾਕੇ ਦਾ ਬੰਦਾ। ਦੇਖ, ਮੈਂ ਵੀ ਤੈਨੂੰ ਬਹੁਤ ਚਿਰ ਤੋਂ ਜਾਣਦਾ, ਤੂੰ ਵੀ ਮੈਨੂੰ ਜਾਣਦਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਆਪਾਂ ਇੱਕ ਦੂਜੇ ਦੇ ਵਾਕਫ ਨਹੀਂ ਹੈਗੇ। ਪਰ ਮੈਨੂੰ ਤੇ ਜਿੱਥੇ ਤੇ ਜਿੱਥੋਂ ਤੱਕ ਇਸ ਗੱਲ ਦਾ ਤੇਰੀ ਦਾ ਮੈਨੂੰ ਬੜਾ ਦੁੱਖ ਲੱਗਾ ਦਿਲ ਨੂੰ। ਮੈਂ ਸੋਚ ਵੀ ਨਹੀਂ ਸਕਦਾ ਸੀ ਯਾਰ ਤੂੰ ਇੰਨਾ ਸਮਝਦਾਰ ਬੰਦਾ ਇਹੋ ਜਿਹੀ ਗੱਲ ਕਰ ਦਊਂਗਾ, ਪਰ ਇਹ ਬੜਾ ਮਨ ਨੂੰ ਦੁੱਖ ਲੱਗਾ। ਤੇ ਮੈਂ ਚਾਹੁੰਦਾ ਯਾਰ ਤੂੰ ਜੇ ਤੇ ਕੋਈ ਗੱਲ ਹੋ ਗਈ ਆ ਤੇ ਤੈਨੂੰ ਇਸ ਗੱਲ ਦੀ Surinder Shinda ਜੀ ਦੀ ਫੈਮਿਲੀ ਤੋਂ ਮਾਫੀ ਮੰਗਣੀ ਚਾਹੀਦੀ ਆ। ਮਾਫੀ ਮੰਗਣ ਨਾਲ ਕੋਈ ਕਹਿੰਦੇ ਇਨਸਾਨ ਛੋਟਾ ਨਹੀਂ ਹੋ ਜਾਂਦਾ, ਪਰ ਤੈਨੂੰ ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ। ਸਤਿ ਸ਼੍ਰੀ ਅਕਾਲ।